ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰ ਲਓ। ਪਿੰਡ ਘੋਗਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਗੁਰਦਾਸਪੁਰ ਆ ਗਿਆ, ਤਹਿਸੀਲ ਆ ਗਈ ਬਟਾਲਾ, ਜੈਂਤੀਪੁਰ ਮੇਨ ਅੱਡਾ ਵੀਰ ਹਰਾਂ ਨੂੰ ਉਂਕਾਰ ਸਿੰਘ ਘੋਗੇ ਵਾਲੇ ਨੂੰ ਲੱਗਦਾ ਸੱਜਣੋ। ਤੇ ਇਸ ਵੇਲੇ ਘੋਗੇ ਪਿੰਡ ਦੇ ਵਿੱਚ ਆ ਸੱਜਣੋ ਉਂਕਾਰ ਸਿੰਘ ਘੋਗੇ ਵਾਲੇ ਕੋਲ। ਚਾਰ ਝੋਟੀਆਂ ਮਈਆਂ ਤੁਹਾਨੂੰ ਵਿਖਾਉਣੀਆਂ ਸੱਜਣੋ, ਸੂਈਆਂ ਸਵਾਈਆਂ। ਆ ਮੈਂਹ ਦਾ ਵੀ ਕੱਦ ਕਾਠ ਸੱਜਣੋ ਕੀ ਕਹਿਣੇ, ਉਹ ਪੈਪ ਲੱਗੀ ਆ ਮੇਰੇ ਹਿਸਾਬ ਨਾਲ ਪੰਜ ਸਾਢੇ ਪੰਜ ਫੁੱਟ ਦੀ, ਤੇ ਉਹ ਤੋਂ ਵੀ ਗੈਸ ਲਾ ਲਿਓ। ਤਾਜੀ ਸੂਈ ਆ, ਬੋਲੇ ਤੇ ਹੀ ਆ। ਤੇ ਆ ਆ ਗਈ ਮੀਣੀ ਝੋਟੀ, ਦੰਦਾਂ ਦੇ ਵਿੱਚ ਕੱਟੀ ਤੇ ਮਗਰ ਵੀ ਕੱਟੀ, ਟੌਪ ਦੀ ਝੋਟੀ ਆ ਸੱਜਣੋ, ਦੋਨੇ ਸਿੰਗ ਹਿਲਦੇ ਆ। ਤੇ ਵਾਨਾ ਵਿਖਾਓ, ਮੇਰਾ ਵੀਰ ਛੋਟਾ ਕਹਿੰਦਾ ਵੀ ਵਾਨਾ ਦਿਖਾਓ ਕਿਹੜਾ ਪਹਿਲਾਂ ਹੀ, ਕਿਉਂ ਮੰਨਦੇ ਆ?
ਹਵਾਨਾ ਦਿਖਾਓ।
ਵੇਖੋ ਸੱਜਣੋ, ਤੇ ਅੱਗੇ ਇੱਕ ਰੂਸ਼ੀ ਮੈਂਹ ਵੀ ਖੜੀ ਆ ਤੇ ਇੱਕ ਆ ਖੜੀ ਆ। ਕਿਆ ਬਾਤ ਆ, ਸਾਰਾ ਹਿਸਾਬ ਆ ਇਹਨੂੰ ਵੇਖੋ, ਕਿਆ ਬਾਤਾਂ ਲੇਵੇ ਭਾਂਡੇ ਦੀਆਂ ਇਸ ਮੈਂਹ ਦੀਆਂ ਵੀ। ਤੇ ਇੱਕ ਆ ਗਈ ਅੱਗੇ ਵੱਡੇ ਕੱਦ ਕਾਠ ਦੀ ਰੂਸ਼ੀ ਮੈਂਹ। ਵੇਖੋ ਸੱਜਣੋ, ਜਿਹੜੇ ਜਿਹੜੇ ਭਰਾਵਾਂ ਨੇ ਮਈਆਂ ਚੋਈਆਂ ਨਾ, ਇਹ ਦੁੱਧ ਨੂੰ ਬਹੁਤ ਖਰੀਆਂ ਸੱਜਣੋ, ਇਹ ਵੀ ਨੋਟ ਕਰ ਲਿਓ ਗੱਲ। ਕਿੰਨੇ ਟਾਈਮ ਦੀ ਸੂਈ ਆ, ਕਿੰਨਾ ਦੁੱਧ, ਇਹਦੇ ਬਾਰੇ ਆਪਾਂ ਜਾਣਕਾਰੀ ਉਂਕਾਰ ਤੋਂ ਲੈ ਲਾਂਗੇ। ਤੇ ਬਾਕੀ ਕੁਆਲਿਟੀ ਤੁਸੀਂ ਪਹਿਲਾਂ ਚੈੱਕ ਕਰ ਲਓ। ਤੇ ਥਣ ਥੁਣ ਨਾ ਚੰਗਾ ਲੱਗਾ ਹੋਇਆ ਕਰਮ ਵਾਲੀ ਨੂੰ ਚਵਾਈ ਵਾਲਾ। ਆਜੋ ਮੀਣੀ ਤੋਂ ਕਰੀਏ ਸ਼ੁਰੂ ਤੇ ਤੋਰ ਤਾਰ ਕੇ ਵੇਹਣੇ ਆ। ਤੇ ਪਰਲੀ ਝੋਟੀ ਦਾ ਵੀ ਕੱਦ ਕਾਠ ਬਹੁਤ ਚੰਗਾ ਸੱਜਣੋ, ਚੰਗਾ ਦੁੱਧ ਪਾਊਗੀ। ਆਜੋ ਲਈਏ ਜਾਣਕਾਰੀ ਉਂਕਾਰ ਸਿੰਘ ਘੋਗੇ ਵਾਲੇ ਤੋਂ। ਉਂਕਾਰ ਸਿੰਘ ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾ,
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਮਿਹਰ ਆ ਸਤਿਗੁਰ ਦੀ, ਚੜ੍ਹਦੀ ਕਲਾ ਚੜ੍ਹਦੀ।
ਚੜ੍ਹਦੀ ਕਲਾ ਨਾ? ਤੇ ਐਡਰੈਸ ਤਾਂ ਆਪਣਾ ਦੱਸਤਾ ਤੇ ਨੰਬਰ,
ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਤੇ ਅੱਜ ਆਪਣੇ ਕੋਲੇ ਜੱਟਾ ਚਾਰ ਝੋਟੀਆਂ
ਝੋਟੀਆਂ ਬਹੁਤ ਬਾਬੇ ਦੀ ਮਿਹਰ ਆ, ਨਾਲੋਂ ਨਾਲ ਸੇਲ ਹੋਈ ਜਾਂਦਾ, ਆਈ ਜਾਂਦਾ ਮਾਲ। ਹਾਂਜੀ ਹਾਂਜੀ, ਵਿਕੀ ਜਾਂਦੀਆਂ, ਬਹੁਤ ਵਧੀਆ ਕੰਮ ਚੱਲੀ ਜਾਂਦਾ ਜੀ।
ਹਾਂ ਵਿਕੀ ਜਾਂਦੀਆਂ ਹਨਾ। ਤੇ ਝੋਟੀਆਂ ਮੱਝਾਂ 'ਚ ਚਾਰ ਵਿਖਾਉਣੀਆਂ, ਚਾਰੇ ਸੂਈਆਂ
ਹਾਂਜੀ ਹਾਂਜੀ, ਸੂਈਆਂ ਜੀ।
ਚਾਰੇ।
ਹਾਂਜੀ, ਚਾਰੇ ਜੀ।
ਆ ਮੀਣੀ ਕੱਟੀ ਬਹੁਤ ਟੌਪ ਦੀ ਲਿਆਇਆ ਹਨਾ,
ਹਾਂਜੀ ਹਾਂਜੀ, ਤਾਜੀ ਸੂਈ ਆ ਜੀ, ਬੋਲੇ ਤੇ ਹੀ ਹਲੇ, ਮਗਰ ਵੀ ਕੱਟੀ ਜੀ।
ਜਮਾਂ ਹੀ ਗਿੱਲੀ, ਮਗਰ ਵੀ ਕੱਟੀ। ਤੇ ਆਹ ਝੋਟੀ ਦੀ ਓਮਕਾਰ ਵੀਰੇ ਕੀ ਡਿਟੇਲ ਆ?
ਇਹ ਵੀ ਵੀਰ ਜੀ ਤਾਜੀ ਸੂਈ ਆ।
ਇਹਦੇ ਕੋਲੇ ਵੀ ਕੱਟੀ ਆ।
ਹਾਂ, ਕੱਟੀ ਮਗਰੇ ਆ। ਦੂਜਾ ਸੂਆ ਵਾ, ਕੱਦ ਕਾਠ ਬਹੁਤ ਚੰਗਾ
ਠੀਕ ਆ। ਕੱਦ ਕਾਠ ਦਾ ਤਾਂ ਊੜਾ ਬੰਨਾ ਹੀ ਨਹੀਂ ਕੋਈ।
ਤੇ ਥਣ ਥੁਣ ਵੇਖੋ ਵਿਰਲ ਖੋਲ ਮਾੜਾ ਜਿਹਾ ਤੋੜ ਦੇ।
ਹਾਂ, ਤੇ ਸੂਆ ਕਿਹੜਾ ਇਹ?
ਸੂਆ ਦੂਸਰਾ ਜੀ ਇਹਦਾ।
ਦੂਜਾ ਸੂਆ।
ਹਾਂਜੀ ਹਾਂਜੀ।
ਤੇ ਪਹਿਲਾਂ ਨੇ ਜੱਟਾ ਕਿੰਨਾ ਕੁ ਦੁੱਧ ਪਾਇਆ?
ਬਈ ਪਤਾ ਨਹੀਂ, ਤੇਰਾਂ ਕਿਲੋ ਦੇ ਕਰੀਬ ਦੱਸ ਦੇ ਸੀ ਆਪਾਂ ਨੂੰ।
ਵੀ ਤੇਰਾਂ ਕਿਲੋ ਦੁੱਧ ਪਾਇਆ,
ਹਾਂ, ਆਪਾਂ ਤਾਂ ਬਾਰਾਂ ਤੇਰਾਂ ਦੁੱਧ ਦਊਗੀ ਹੁਣ ਵੀ, ਵੱਡੀ ਝੋਟੀ ਆ, ਛੋਟੀ ਨਹੀਂ ਆ।
ਦੇ ਦੂਗੀ। ਹਾਂ
ਥਣ ਦੇ ਵੀ ਬਹੁਤ ਕੁਆਲਿਟੀ, ਵਿਰਲ ਬਹੁਤ ਹੈ ਜਮਾਂ ਥਣਾਂ ਦੀ।
ਵਾਕਿਆ ਹੀ।
ਹਾਂਜੀ ਹਾਂਜੀ। ਬਾਕੀ ਫਿਰ ਚਵਾਈ ਬਹੁਤ ਜ਼ਿਆਦਾ ਚੰਗੀ ਲੱਗੀ ਜੀ।
ਤੇ ਕੱਟੀ ਇਹਦੇ ਮਗਰ ਆ ਗਈ।
ਕੱਟੀ ਮਗਰੇ ਆ ਜੀ।
ਹੁਣ ਇਹਦੇ ਕੋਲੇ ਧਾਰਾਂ ਕਿੰਨੀਆਂ?
ਹੁਣ ਇਸ ਟਾਈਮ ਤੇ ਦਸ ਕਿਲੋ ਦੇ ਕਰੀਬ ਆ, ਹਲੇ ਸਫਰ 'ਚ ਆਈਆਂ ਸੰਧੂ ਸਾਹਿਬ।
ਠੀਕ ਆ, ਠੀਕ ਆ, ਉਧਰ ਲਈਆਂ ਸਾਰੀਆਂ।
ਲੋਕਲ ਝੋਟੀ ਨਹੀਂ ਆਪਣੇ ਕੋਲ ਕੋਈ ਵੀ, ਉਧਰ ਲੀਆਂ ਮੁਕਤਸਰ ਏਰੀਏ ਚੋਂ ਮਾਲ ਲਿਆਉਂਦੇ, ਨਾ ਆਪਣੇ ਕੋਲ ਝੂਠ ਵੱਜਦਾ ਨਾ ਆਪਾਂ ਮਾਰਦੇ। ਜੇ ਹਰਿਆਣਾ ਇਹਨਾਂ ਨੂੰ ਬਈ ਹਰਿਆਣਾ ਬਈ ਹਰਿਆਣਾ ਕਹਿ ਦੀ, ਇਹਨਾਂ ਦੇ ਪਾਸਪੋਰਟ ਬਣੇ ਆ।
ਚਲੋ ਸ਼ੁਕਰ ਆ ਦਾਤੇ ਦਾ। ਐਵੇਂ ਹਰਿਆਣਾ ਹਰਿਆਣਾ ਕਰੀ ਜਾਂਦੇ ਆ।
ਇਹਨਾਂ ਦਾ ਕਹਿਣਾ ਜੋ ਮਰਜ਼ੀ ਕਰਮ ਵਾਲੀਆਂ ਨੂੰ ਕਹਿ ਦੀ।
ਹਾਂ, ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ ਸੀ ਕਿੱਥੋਂ ਆਈਆਂ।
ਬਸ ਬਸ ਬਈ, ਬਸ ਬਈ, ਮੁਕਤਸਰ ਦੇ ਏਰੀਏ ਚੋਂ ਮਾਲ ਲਿਆਂਦਾ, ਗਰੰਟਡ। ਇਹ ਜੇ ਹੋਰ ਕਿਤੇ ਦੀਆਂ ਨਿਕਲ ਆਉਣ, ਇਸ ਗੱਲ ਦੀ ਵੀ ਬਈ ਗਰੰਟੀ ਆ। ਤੈਨੂੰ ਤਾਂ ਪਤਾ ਹੀ ਆ ਬਈ ਸੰਧੂ ਸਾਹਿਬ ਸਾਰਾ।
ਹਾਂ, ਨਹੀਂ ਨਹੀਂ, ਓਕੇ ਰਿਪੋਰਟ ਆ ਵੀਰੇ।
ਹਾਂਜੀ ਹਾਂਜੀ।
ਤੇ ਇਹਦੇ ਕੋਲੇ ਨੌ ਦਸ ਕਿਲੋ ਹੁਣ ਬੋਲਾ ਹੈਗਾ।
ਦਸ ਕਿਲੋ ਦੇ ਕਰੀਬ ਠੰਡਾ ਬੋਲਾ ਹੋਊਗਾ, ਠੰਡੀ ਠੰਡੀ ਝੋਟੀ ਬਹੁਤ ਆ।
ਠੀਕ ਆ।
ਮਾੜਾ ਜਿਹਾ ਇਦਾਂ ਉਹ ਕੈਮਰੇ ਕਰਕੇ ਕਰਦੀ।
ਹਾਂ, ਉਹ ਤਾਂ ਤੂਰ ਤਾਰ ਕੇ ਵਿਖਾਈ ਹੈ ਨਾ, ਤੇ ਇੱਕ ਆਈ ਆ ਹਨਾ।
ਹਾਂ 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 ਹਾਂ, ਆਈ ਆ ਕਰਕੇ ਬੱਚਾ ਲਾ ਦੀ ਹਿਲਦੀ ਵੀ ਨਹੀਂ, ਪਸਮਾ ਕੇ ਜਾਨ ਕੱਢਦੇ ਆ, ਐ ਇਕੱਲੇ ਠੋਕ ਜਾਂਦੀ, ਇੱਕੋ ਚੋ ਪਸਮਾ ਕੋਈ ਦੋਰੇ ਡੋਕਾ ਨਹੀਂ ਲਾਊਗੀ।
ਨਹੀਂ ਠੀਕ ਆ,
ਸਰੀਰ ਤੇ ਨਾੜਾਂ ਵੇਖੋ, ਸਾਰੇ ਸਰੀਰ ਤੇ ਬਹੁਤ ਜ਼ਿਆਦਾ।
ਵੱਡੀ ਬਹੁਤ ਆ।
ਬਾਕੀ ਸੰਧੂ ਸਾਹਿਬ ਆਪਣਾ ਟਾਈਮ ਹੋਇਆ ਮੇਰੇ ਖਿਆਲ ਨਾਲ ਬਾਰਾਂ ਦਾ, ਆਪਣੀ ਸੱਤ ਦੀ ਚਵਾਈ ਹੋਈ ਆ ਸਵੇਰੇ।
ਸੱਤ ਵਜੇ ਆਹ ਅਜੇ ਪੰਜ ਚਾਰ ਘੰਟੇ ਹੀ ਹੋਏ ਆ।
ਹਾਂ, ਆਹ ਵੇਖੋ ਬਾਰਾਂ ਵੱਜ ਕੇ ਤੇ ਤੇਤੀ ਮਿੰਟ ਤੇ ਹੋਇਆ ਤੇ ਆਹ ਕੈਮਰੇ ਲੱਗੇ, ਕੋਈ ਕੈਮਰੇ ਚੈੱਕ ਕਰ ਲਿਆ।
ਬਾਰਾਂ ਵੱਜ ਕੇ ਤੇਤੀ ਮਿੰਟ ਦਾ ਸਮਾਂ।
ਅੱਜ ਦੀ ਤਰੀਕ 'ਚ ਆਪਣੀ ਸੱਤ ਵਜੇ ਦੀ ਚਵਾਈ ਹੋਈ ਆ।
ਹਾਂ, ਸੱਤ ਵਜੇ ਚੋਈਆਂ ਤੇ ਮੰਨ ਲਾ ਪੰਜ ਚਾਰ ਘੰਟੇ ਹੀ ਹੋਏ ਆ।
ਹਾਂ, ਪੰਜ ਚਾਰ ਘੰਟੇ ਹੋਏ ਆ।
ਤੇ ਇਹਦਾ ਰੇਟ ਸ਼ਾਹ ਜੀ?
ਵਿਖਾਓ ਸ਼ਾਹ ਜੀ, ਆਹ ਵਿਖਾ ਲਓ ਗੈਪ ਗੂਪ ਥਣਾਂ ਦਾ ਵੇਖੋ ਕਿੱਦਾਂ।
ਨਹੀਂ, ਰੇਟ ਇਹਦਾ ਕੀ ਰੱਖ ਦਈਏ?
ਰੇਟ ਤੇ ਜੋ ਤੁਸੀਂ ਕਹੋ ਉਹ ਰੱਖ ਦਾਂਗੇ ਜੀ ਰੇਟ।
ਨਹੀਂ ਨਹੀਂ ਮੇਰਾ ਭਰਾ, ਆਪਾਂ ਵੀ ਪੈਸੇ ਲਾ ਕੇ ਲਿਆਏ ਆ। ਵੇਖੋ ਸੱਜਣੋ, ਥੋੜੀ ਜੀ ਕੈਮਰੇ ਤੋਂ ਡਰਦੀ ਆ ਤੇ ਬਾਕੀ ਵੱਡੀ ਵੱਡੀ ਬਹੁਤ ਆ ਸੱਜਣੋ। ਇੱਥੋਂ ਵੇਖੋ ਕਰਮ ਵਾਲੀ ਦੇ ਥਣ ਲੱਗੇ ਪੀੜੀ ਦੇ ਪਾਵਿਆਂ ਵਾਂਗੂ, ਮੋਟੇ ਮੋਟੇ ਦੇ ਚਾਰੇ ਗੁੱਠਾਂ ਦੇ। ਕਿੰਨੇ ਦੀ ਦੇ ਦਈਏ ਸ਼ਾਹ?
ਇਹ ਸੰਧੂ ਸਾਹਿਬ ਆਪਾਂ ਜਿਹੜੀ ਲਾਸਟ ਇੱਕ ਦਸ ਦੀ ਦੇ ਦਈਏ,
ਨਹੀਂ ਕਰ ਦਈਏ ਪਿਆਰ ਮੁਹੱਬਤ, ਐ ਨਾ ਕਰ। ਇੱਕ ਦਸ ਨੂੰ ਮੁੜਿਆ ਥੋੜਾ ਜਿਹਾ ਹੁਣ ਹੈਂ, ਉਹਦੇ ਚੋਂ ਪਿਆਰ ਮੁਹੱਬਤ ਬਾਹਲਾ ਨਹੀਂ ਕਹਿੰਦਾ।
ਪੰਜ ਦੀ ਦੇ ਦਈਏ, ਪੰਜ ਦੀ ਦੇ ਦਈਏ। ਜ਼ਰੂਰ ਕਰਾਂਗੇ, ਜੋ ਕਹਿ ਦੋਗੇ ਉਹ ਕਰਾਂਗੇ,
ਇੱਕ ਲੱਖ ਪੰਜ ਹਜ਼ਾਰ ਚੋਂ ਪਿਆਰ ਮੁਹੱਬਤ ਹੋ ਜੂ ਹਨਾ।
ਜੋ ਕਹਿ ਦੋਗੇ ਸੰਧੂ ਸਾਹਿਬ ਉਹ ਕਰ ਦਾਂਗੇ, ਜੋ ਕਹਿ ਦੋਗੇ।
ਹੁਣ ਕਿੰਨਾ ਕਰ ਦਈਏ? ਪੂਰੇ ਦੀ ਦੇ ਦਈਏ ਹੈਂ?
ਪੂਰਾ ਜ਼ਿਆਦਾ ਧੱਕਾ ਹੋ ਜਾਊਗਾ, ਪੂਰਾ ਜ਼ਿਆਦਾ ਧੱਕਾ ਹੋ ਜਾਊਗਾ।
ਕਿਉਂ ਵੇਖੋ ਖੁਸ਼ ਜਿਹਾ ਹੋ ਗਿਆ ਨਾ,
ਨਹੀਂ, ਪੂਰਾ ਜ਼ਿਆਦਾ ਧੱਕਾ ਹੋ ਜਾਊਗਾ, ਜ਼ਿਆਦਾ ਧੱਕਾ ਹੋ ਜਾਊ।
ਜਿਆਦੇ ਧੱਕਾ ਹੋ ਜੂ। ਚੱਲ ਕਿੰਨੇ ਦੀ ਦੇ?
ਜੋ ਚੋ ਚੱਲ ਹਜ਼ਾਰ ਛੱਡ ਦਾਂਗੇ ਯਾਰ, ਚਾਰ ਦੀ ਦੇ ਦਾਂਗੇ।
ਇੱਕ ਲੱਖ ਚਾਰ ਹਜ਼ਾਰ ਦੀ।
ਹਾਂ, ਤਿੰਨ ਦੀ ਬਾਈ ਦੇ ਦਾਂਗੇ ਸੰਧੂ ਸਾਹਿਬ।
ਠੀਕ ਆ। ਲਾਸਟ।
ਹਾਂ, ਵੇਖ ਲਾ, ਮੈਂ ਵੱਡੀ ਆ, ਨਹੀਂ ਮਿਲਦੀ ਬਾਈ।
ਨਹੀਂ ਮਿਲਦੀ, ਵੱਡੀ ਆ, ਕੋਈ ਸ਼ੱਕ ਨਹੀਂ।
ਵੱਡੀ ਮੈਂ ਵਾ, ਦੁੱਧ ਵੀ ਬਾਰਾਂ ਤੇਰਾਂ ਕਿਲੋ ਭਰਨ ਵਾਲੀ ਆ, ਦੇਸੀ ਮੈਂ ਨਹੀਂ ਆ, ਲੰਮਾ ਟਾਈਮ ਚੱਲਦੀਆਂ ਦੁੱਧੋਂ।
ਹਾਂ ਹਾਂ, ਚੱਲਦੀਆਂ ਉਧਰਲੀਆਂ ਮਈਆਂ, ਕੋਈ ਸ਼ੱਕ ਨਹੀਂ।
ਹਾਂ
ਤੇ ਆ ਮੀਣੀ ਦੇ ਸਿੰਗ ਹਿਲਦੇ ਪਹਿਲਾਂ ਤੇ ਇੱਥੋਂ ਹੀ ਚੱਲ।
ਬਾਈ, ਆ ਦੇਖੋ
ਹਾਂ,
ਕੱਟੀ ਬਾਈ ਮਗਰ ਆ, ਗਿੱਲੇ ਨਾੜੂ ਤੇ ਆ ਕੱਟੀ, ਪੰਦਰਾਂ ਕਿਲੋ ਵਾਲੀ ਆ ਬਾਈ ਇਹ। ਅਸਲ ਗਰੰਟਡ, ਗਿੱਲਾ ਨਾੜੂ ਦਿਖਾ ਦੇ ਕੋਈ।
ਵਾਕਿਆ ਹੂੰ, ਕਿਆ ਬਾਤ ਆ। ਤੇ ਸੂਆ ਪਹਿਲਾਂ ਹੀ।
ਪਹਿਲਾ ਸੂਆ, ਦੰਦਾਂ 'ਚ ਆ ਕੱਟੀ, ਠੰਡੀ ਸੀ ਵੀ, ਰੱਜ ਕੇ ਆ, ਥੋੜਾ ਜਿਹਾ ਡਰਦੀ ਆ ਆਪਣੇ ਤੋਂ।
ਠੀਕ ਹੈ। ਆਹੋ, ਇਹ ਕੈਮਰੇ ਦਾ ਕਰਕੇ ਕਰਦੀ ਆ ਹਨਾ।
ਕੀ ਗੱਲ ਹੈ ਪੁੱਤ, ਕੀ ਗੱਲ ਹੈ? ਖਲੋ ਜਾ। ਆ ਲੈ, ਆ ਲੈ ਸੰਧੂ ਸਾਹਿਬ, ਉਹੋ ਜਿਹੀ ਨਹੀਂ ਹੈਗੀ ਇਹ। ਆ ਲੈ, ਇਹ ਬਹੁਤ ਠੰਡੀ ਆ ਜ਼ਿਆਦਾ ਯਾਰ। ਇਹਨੇ ਪਹਿਲੇ ਦਿਨ ਨਹੀਂ ਕਰਮਾਂ ਵਾਲੀ ਨੇ ਔਲ ਕੀਤੀ। ਤੇ ਸੌਦਾ ਆਪਣਾ ਗੱਭਣ ਦਾ ਸੀ, ਇਹ ਦੋਂਦੀ ਆ ਜਾਂ ਚੌਕ ਦੇ ਦੰਦ ਮੈਂ ਕੱਢ ਕੇ ਹੁਣੇ ਦਿਖਾ ਦਿੰਦੇ ਮੂੰਹ ਪੱਟ ਕੇ।
ਠੀਕ ਆ।
ਆਹ ਦੇਖ ਲੈ, ਕੋਈ ਗੱਲ ਨਹੀਂ ਹੋ ਜੀ, ਚੋਣ ਲੱਗੀ ਇਹਨੂੰ ਖੋਲਿਆਂ ਵਾਲੀ।
ਕਿਆ ਬਾਤ ਆ।
ਆ ਵੇ,
ਮੋਟੀ ਚਵਾਈ, ਲੇਵਾ ਭਾਂਡਾ ਬਹੁਤ ਸੁਥਰਾ।
ਹਾਂ, ਆਹ ਦੇਖੋ, ਆਹ ਦੇਖੋ ਸੰਧੂ ਸਾਹਿਬ, ਕੋਈ ਗੱਲ ਨਹੀਂ ਹੋ ਜੀ।
ਤੇ ਇਹਦੇ ਕੋਲੇ ਧਾਰਾਂ ਜੱਟਾ ਕਿੰਨੀਆਂ?
ਧਾਰਾਂ ਸੰਧੂ ਸਾਹਿਬ ਇਹਦੇ ਕੋਲ ਬਹੁਤ ਸੋਹਣਾ ਬੋਲਾ ਕੱਢਦੀ ਆ, ਦਸ ਕਿਲੋ, ਨੌ ਦਸ ਕਿਲੋ ਦੇ ਕਰੀਬ ਬੋਲਾ ਹੀ ਕੱਢਦੀ ਆ।
ਅੱਛਾ, ਕਿਆ ਬਾਤ ਆ।
ਗਿੱਲੀ ਸੂਈ ਹਲੇ ਭਲਾ ਪਾਈ ਫਿਰਦੀ ਆ।
ਹਾਂ, ਤੇ ਹੈ ਵੀ ਸਾਰੀ ਜੈਡ ਬਲੈਕ, ਦੋ ਕਵਾਲੀ।
ਖੋਲ ਦੇ ਬਈ। ਜੈਡ ਬਲੈਕ ਬਈ, ਕੱਟੀ ਮਗਰ ਬਹੁਤ ਚੰਗੀ, ਕੱਟੀ ਵੀ ਜੈਡ ਬਲੈਕ।
ਹਾਂ, ਕੱਟੀ ਪੂਰੀ ਜਮਾ ਮਾਂ ਤੇ, ਹੋ ਸਕਦਾ ਇਹ ਵੀ ਮੀਣੀ ਬਣ ਜੇ।
ਆਹ ਦੇਖ ਬਈ। ਹਾਂ ਹਾਂ ਹਾਂ,
ਕਿਆ ਬਾਤ ਆ। ਬੜਾ ਕੱਦ ਕਾਠ ਆ ਨਾ ਝੋਟੀ ਦਾ।
ਠੰਡੀ ਗਾਵਾਂ ਵਰਗੀ ਆ ਬਈ, ਬਹੁਤ ਜ਼ਿਆਦਾ ਕੱਟੀ ਚੰਗੀ ਆ। ਜਦੋਂ ਮੀਣੀਆਂ ਲੱਭਣ ਜਾਈਏ ਚੰਗੀ ਚੀਜ਼ ਮਿਲਦੀ ਨਹੀਂ ਆ।
ਨਹੀਂ ਮਿਲਦੀ ਸ਼ਾਹ, ਕੋਈ ਸ਼ੱਕ ਨਹੀਂ।
ਇਹਦਾ ਆਪਾਂ ਮੂੰਹ ਪੁੱਟ ਕੇ ਵੀ ਦੇਖੀਏ, ਦੋਂਦੀ ਆ ਕਿ ਚੌਗੀ ਆ। ਚਾਰ ਦੰਦ ਆ ਬਈ, ਰੀਜਨਲ।
ਹਾਂ, ਚੌਗੀ ਆ।
ਹਾਂ ਹਾਂ,
ਲਓ ਵੀ ਸੱਜਣੋ, ਚੌਗੀ ਝੋਟੀ,
ਜਿਹੜਾ ਕੋਈ ਮਰਜ਼ੀ ਆ ਗਿਆ ਤਸੱਲੀ ਕਰ ਲੈ, ਚਾਰ ਦੰਦ ਹੀ ਹੋ ਗਈ। ਲੇਵਾ ਦਿਖਾ ਲੈ ਬਾਈ।
ਕਿਆ ਬਾਤ ਆ। ਵੇਖੋ,
ਇਹ ਦੋ ਹਜ਼ਾਰ ਦੇ ਨਾ ਖਾ ਪੀ ਲੈਂਦੀ ਏ ਸੰਧੂ ਸਾਹਿਬ, ਫੱਟੇ ਠੋਕ ਦੂਗੀ ਝੋਟੀ।
ਹਾਂ, ਕੋਈ ਸ਼ੱਕ ਨਹੀਂ,
ਹਲੇ ਬੋਲੇ ਤੇ ਆਏ
ਬਹੁਤ ਚੰਗੀ ਕੱਟੀ ਆ। ਬਾਕੀ ਸੋਹਣਾਪਣ ਵੀ ਬਹੁਤ ਆ।
ਬਈ, ਬਹੁਤ ਜ਼ਿਆਦਾ ਹੀ ਕੱਟੀ ਸਿਰਾ ਹੀ ਆ। ਤੁਹਾਡੇ ਸਾਹਮਣੇ ਬਈ ਪੈਸੇ ਲੱਗਦੇ ਗਏ, ਤੁਹਾਡਾ ਕਰਕੇ ਰੋਕੀ ਆ।
ਸਹੀ ਗੱਲ ਆ,
ਵੇਚਣ ਵਾਲਾ ਬੰਦਾ ਪੈਸੇ ਲਾਉਂਦਾ ਗਿਆ ਹੁਣੇ।
ਵਾਕਿਆ ਹੀ
ਬਸ ਇੱਕ ਸ਼ੌਂਕ ਆ ਵੀ ਵੀਡੀਓ 'ਚ ਦਿਖਾ ਲਈ। ਉਹ ਕਹਿੰਦਾ ਅਸੀਂ ਵੀਡੀਓ 'ਚ ਨਹੀਂ ਪੈਣ ਦੇਣੀ, ਤੇ ਮੈਂ ਆਖਿਆ ਮੈਂ ਦੇਣੀ ਨਹੀਂ।
ਵਾਕਿਆ ਹੀ ਹੀਰਾ ਕੱਟੀ ਆ।
ਸਹੀ ਗੱਲ ਕਿ ਨਹੀਂ? ਦਿਖਾ ਲਓ ਇਹ ਕਿੱਡਾ ਲੇਵਾ ਚੌੜਾ ਵਾ।
ਹਾਂ, ਤੂੰ ਧਾਰਾ ਮਾਰ ਧਾਰਾ ਮਾਰਦਾ ਸੀ ਨਾ ਤੇ ਪਸਮਾ ਕਰਿਆ ਹੀ ਆ।
ਹਾਂ ਹਾਂ, ਪਸਮਾ ਬਈ ਬਹੁਤ ਜ਼ਿਆਦਾ ਹੀ ਠੰਡੀ। ਉਹ ਅੱਗੇ ਬਾਈ ਵੀ ਬੈਠਾ ਗਿਆ ਥੱਲੇ, ਇਹ ਹਿਲਦੀ ਨਹੀਂ ਆ।
ਅੱਛਾ,
ਹਾਂ, ਆ ਲੈ ਬਈ, ਇਹ ਉਹੋ ਜੀ ਕੱਟੀ ਛੰਡਾਲ ਕੱਟੀ ਨਹੀਂ ਆ, ਇੱਕ ਵਾਰ ਬਹਿ ਜਾ, ਦਸ ਵਾਰ ਬਹਿ ਜਾ। ਆ ਲੈ
ਬਹੁਤ ਚੰਗੀ ਆ।
ਲੈ
ਕਿਆ ਬਾਤ।
ਵੇ ਖੋਲਿਆਂ ਵਾਲੀ ਚੋਣ ਆ।
ਇਹਦਾ ਫਿਰ ਰੇਟ ਕੀ ਕਰੀਏ ਸ਼ਾਇਦ?
ਜੋ ਸੰਧੂ ਸਾਹਿਬ ਬਹਿ ਪਰਲੇ ਪਾਸੇ ਬਹਿ ਕੇ ਦਿਖਾ ਲੈ ਕੱਟੀ ਤੇ। ਇੱਧਰ ਬਹਿ ਸੰਧੂ ਸਾਹਿਬ, ਹੁਣ ਵੇਖ ਬਹਿ ਇੱਧਰੋਂ ਬਣਾ, ਪਿੱਛੋਂ ਜਾ ਕੇ ਵੀਡੀਓ ਬਣਾ ਮਾੜਾ ਜਿਹਾ ਪਿੱਛੇ ਜਾ, ਹੁਣ ਵਿਖਾ, ਹੁਣ ਦਿਖਾ, ਵੇਖ ਕੱਟੀ ਵੇਖ, ਠੀਕ ਆ।
ਹੈਂ ਬਾਬਾ? ਨਹੀਂ ਠੀਕ ਹੈ ਯਾਰ, ਗਾਵਾਂ ਨਾਲੋਂ ਵੀ ਸੀਲ ਆ।
ਗਾਵਾਂ ਨਾਲੋਂ ਵੀ ਜ਼ਿਆਦਾ ਸੀਲ ਆ।
ਬਸ ਪੁੱਤ ਬਸ,
ਵੇਖ ਲੇਵਾ ਦੀ। ਹੋਰ ਫੌਜੀ ਸਾਹਿਬ ਕਾਇਮ ਜੇ?
ਓਕੇ ਆ। ਕਿੰਨੇ ਦੀ ਦੇ ਦਈਏ?
ਕੱਟੀ ਦੀ ਆ ਡੇਢ ਦੀ ਹੈਗੀ ਆ ਕਿ ਨਹੀਂ?
ਠੀਕ ਆ, ਹਾਂ ਠੀਕ ਆ।
ਕੱਟੀ 'ਚ ਕੋਈ ਸ਼ੱਕ ਨਹੀਂ ਹੈ। ਜਿੰਨੇ ਦੀ ਸੰਧੂ ਸਾਹਿਬ ਤੁਸੀਂ ਕਹੋ ਉਨੇ ਦੀ ਦੇ ਦਾਂਗੇ।
ਨਹੀਂ ਮੈਂ ਨਹੀਂ ਕਹਿੰਦਾ, ਮੁੜ ਕੇ ਤੂੰ ਕਹਿੰਦਾ ਜ਼ਿਆਦੇ ਕਰਤਾ ਕੇਸ,
ਆ ਦੇਖ ਲਓ, ਜਮਾ ਤਾਜ਼ੀ ਆ ਸੰਧੂ ਸਾਹਿਬ।
ਤੂੰ ਹੀ ਦੱਸ ਆਪ ਹੀ।
ਕੱਟੀ ਪੰਦਰਾਂ ਕਿਲੋ ਵਾਲੀ ਆ ਮੈਨੂੰ ਜੋ ਇਹ ਲੱਗਦੀ ਆ, ਕਿਉਂਕਿ ਇਹਨੇ ਚਾਰ ਕਿਲੋ ਸੁਬਾਹ ਬੋਲਾ ਕੱਢਿਆ ਵਾ ਬੱਚੇ ਨੂੰ ਰਜਾ ਕੇ, ਤੇ ਸ਼ਾਮੀ ਅਸੀਂ ਆਪ ਸਾਫ਼ ਕੀਤੀ ਆ।
ਨਹੀਂ ਦੇ ਦੂਗੀ ਦੁੱਧ ਕਰਮਾਂ ਵਾਲੀ।
ਕੱਲ ਦੀਆਂ ਝੋਟੀਆਂ ਲਈਆਂ, ਕੱਲ ਸਾਰਾ ਦਿਨ ਤੇਰੀ ਏਰੀਏ 'ਚ ਰਹੇ, ਤੈਨੂੰ ਪਤਾ ਹੀ ਆ।
ਠੀਕ ਆ, ਹਾਂ ਸਹੀ ਆ।
ਤੇ ਝੋਟੀਆਂ ਆਪਣੀਆਂ ਹੋਰ ਵੀ ਆਉਣ ਡਈਆਂ, ਤੇ ਦੇ ਦਈਏ ਤੀਹ ਦੀ ਦੇ ਦਈਏ,
ਨਹੀਂ ਕਰਦੇ, ਐ ਨਾ ਕਰ ਹੁਣ।
ਫਿਰ ਜੋ ਜਾਇਜ਼ ਆਪੇ ਹੀ ਕਰਦੇ।
ਨਹੀਂ ਮੈਂ ਨਹੀਂ ਕਰਦਾ, ਫਿਰ ਤੈਨੂੰ ਜ਼ਿਆਦਾ ਕਸਾਰਾ ਲੱਗ ਜਾਂਦਾ।
ਪੱਚੀ ਦੀ ਦੇ ਦਈਏ,
ਵੀਹ ਦੀ ਦੇ ਦਈਏ।
ਵੀਹ ਦੀ ਧੱਕਾ ਹੋ ਜਾਊਗਾ ਜੀ, ਨਾ ਕਰ ਇਦਾਂ।
ਨਹੀਂ ਹੁੰਦਾ ਦੇ ਦੇ ਯਾਰ। ਨਹੀਂ ਹੁਣ ਮੈਂ ਉਹਦੇ ਵਾਰੀ ਬੋਲਿਆ ਹੀ ਨਹੀਂ।
ਚੱਲ ਯਾਰ ਕਹਿ ਤਾ ਤੂੰ, ਤੇਰਾ ਮਾਣ ਆ, ਆਪਾਂ ਤੇਰਾ ਕਿਆ ਨਹੀਂ ਮੋੜਦੇ।
ਬਸ ਫਿਰ ਉਹਦੇ ਪਟਾਕੇ ਪੈਣਗੇ ਹੁਣ। ਇੱਕ ਵੀਹ ਚ ਮਿਲਣੀ ਆ ਉਹ ਸੱਜਣੋ, ਦੋ ਆ।
ਛੋਟ ਹੀ ਬਈ ਹੋਣੀ ਆ।
ਮੈਂ ਨਾ ਤੈਨੂੰ ਆਂਦਾ ਹੀ ਨਹੀਂ ਬਾਈ, ਛੋੜ ਆਪਦੀ ਮਰਜ਼ੀ ਨਾਲ ਕਰ ਲਈ।
ਹਾਂ, ਦੋ ਸੌ ਛੋਟ ਕਰਦਾ, ਪੰਜ ਸੌ ਕਰਦਾ, ਛੋਟ ਕਰੂੰਗਾ। ਵੇਖ ਕੱਟੀ
ਕਿਆ ਬਾਤ ਆ ਸੱਜਣੋ, ਬੇਫਿਕਰ ਹੋ ਕੇ ਖਰੀਦਦਾਰੀ ਕਰ ਲਿਓ। ਟੌਪ ਦਾ ਨਗੀਨਾ ਝੋਟੀ ਵਿਖਾਤੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ।
ਬਈ, ਪੁੜੇ ਨਹੀਂ ਬਰਾਬਰ ਕੀਤੇ, ਨਹੀਂ ਤਾਂ ਪਹਿਲਾਂ ਨਾ ਕੱਟੀਆਂ ਗੁੱਟ ਤੋੜ ਦਿੰਦੀਆਂ।
ਵਾਕਿਆ ਹੀ ਬਹੁਤ ਹੀਰਾ ਕੱਟੀ ਆ।
ਹਾਂ, ਬਹੁਤ ਜ਼ਿਆਦਾ ਕੱਟੀ ਚੰਗੀ ਆ
ਤੇ ਆਹ ਮੈਂ ਕਿਹੜਾ ਸੂਆ ਆ ਗਈ?
ਇਹ ਬਈ। ਮੈਂ ਦਾ ਬੱਚਾ ਮਰ ਗਿਆ ਵਾ, ਗਿਆਰਾਂ ਕਿਲੋ ਦੁੱਧ ਠੰਡਾ ਹੋਊਗਾ,
ਅੱਛਾ, ਬੱਚਾ ਇਹਦਾ ਪੂਰਾ ਹੋ ਗਿਆ।
ਮਰ ਗਿਆ। ਹਾਂ, ਗਿਆਰਾਂ ਕਿਲੋ ਦੁੱਧ ਠੰਡਾ ਹੋਊਗਾ।
ਅੱਛਾ, ਤੇ ਸੂਈ ਦਾ ਫਿਰ ਕੀ ਹੁਣ ਪਤਾ ਲੱਗੂਗਾ?
ਸੂਈ ਦਾ ਬਈ ਪਤਾ ਹੀ ਆ ਆਪਾਂ ਨੂੰ, ਮਤਲਬ ਵੀਹਾਂ ਕੁ ਦਿਨਾਂ ਦੇ ਕਰੀਬ ਸੂਈ।
ਵੀਹਾਂ ਦਿਨਾਂ ਦੀ ਸੂਈ ਆ ਕਰਮਾਂ ਵਾਲੀ, ਤੇ ਦੁੱਧ ਗਿਆਰਾਂ,
ਹਾਂ, ਮਹੀਨੇ ਦੀ ਕੋਈ ਮੰਨ ਲੈ। ਦੁੱਧ ਗਿਆਰਾਂ ਠੰਡਾ ਪਹਾੜੇ ਤੇ ਮਿਲਦੀ,
ਕੋਈ ਆ ਕੇ ਚੋਲੇ, ਮਿੱਠੀ ਆ ਪੂਰੀ।
ਜਿਹੜਾ ਮਰਜ਼ੀ, ਕਿਸੇ ਦੇ ਘਰ ਦੀ ਵੀ ਗਰੰਟੀ। ਟੀਕੇ ਤੇ ਦੁੱਧ ਹੀ ਨਹੀਂ ਲੰਮੀ ਇਹ ਪਹਾੜੇ ਤੇ ਲੰਮੀ ਨਹੀਂ, ਰਹਿਣ ਦੇ ਜੀ, ਇਹਦਾ ਸੌਦਾ ਬਾਈਆਂ ਨੇ ਚੱਲਣ ਦਿਆ ਜੀ।
ਅੱਛਾ ਅੱਛਾ, ਪਹਾੜੇ ਤੇ ਹੀ ਲਾਊਗੀ। ਅੱਛਾ, ਓਕੇ ਓਕੇ।
ਹਾਂ, ਇਹਨੂੰ ਰਹਿਣ ਦਿਓ ਬਾਈ।
ਤੇ ਤੋਰ ਕੇ ਦਾ ਵਿਖਾ ਦਈਏ ਆਪਾਂ, ਕਿਹੜਾ ਕੋਈ ਜਦੋਂ ਵਿਖਾ ਹੀ ਦਿੱਤੀ, ਤੋਰਨ ਨਾਲ ਤਾਂ ਕੋਈ ਨਹੀਂ ਹੁੰਦਾ ਬਾਈਆਂ ਨੂੰ।
ਤੋੜ ਦੇ, ਤੋੜ ਦੇ, ਤੋੜ ਦੇ, ਤੋੜ ਦੇ, ਤੋੜ ਦੇ। ਨਾ ਨਾ ਨਾ, ਕੋਈ ਗੱਲ ਨਹੀਂ।
ਤੋਰ ਤਾਂ ਚੈੱਕ ਕਰਾ ਦਈਏ, ਕੀ ਪਤਾ ਹਜੇ ਕਿੱਧਰ ਆਣ ਜਾਲੇ ਦਾ। ਤੇ ਰੇਟ ਇਹਦਾ ਫਿਰ ਕੀ ਕਰਾਂਗੇ?
ਰੇਟ ਨਹੀਂ ਸੰਧੂ ਸਾਹਿਬ,
ਠੀਕ ਆ, ਓਕੇ। ਲਓ ਵੀ ਸੱਜਣੋ, ਹਾਂ ਮੋੜ ਲਿਆ, ਮੋੜ ਲਿਆ ਸ਼ੇਰਾ, ਮੋੜ ਲਿਆ।
ਰੇਟ ਆਪਾਂ ਕੀਤੇ ਆ ਫਿਰ। ਆਹ ਦਿਖਾ ਲਿਆ ਮੈਂ।
ਓਕੇ ਆ।
ਆਹ ਫੌਜੀ ਸਾਹਿਬ ਮੱਝ ਆ ਤੁਹਾਡੇ ਲਈ, ਉਧਰੋਂ ਤੋੜ ਕੇ ਦਿਖਾ ਦਿਓ। ਉਹ ਭਰਾ ਸਾਡੇ ਵੀ ਆਏ ਹਨ।
ਸੱਜਣੋ, ਇਹਦੇ ਗਾਹਕ ਨਾ ਆਏ ਆ ਤੇ ਪਹਿਲਾਂ ਕੋਈ ਮਾੜੀ ਮੋੜ ਸੈਟਿੰਗ ਹੋਈ ਵੀ ਹੈ ਇਸ ਮਹਿੰ ਦੀ, ਤੇ ਇਹਦਾ ਰੇਟ ਜਿਹੜਾ ਤੁਹਾਡੇ ਨਾਲ ਸਾਂਝਾ ਨਹੀਂ ਕਰਦੇ। ਬਾਕੀ ਕਨੈਕਟ ਕਰ ਲਿਓ, ਫੋਨ ਤੇ ਪੁੱਛ ਲਿਓ ਭਰਾ ਨੂੰ ਤੇ ਕੀ ਤੁਹਾਨੂੰ ਦੱਸੂਗਾ। ਤੇ ਆਹ ਝੋਟੀ ਕਿਹੜਾ ਸੂਆ ਜੱਟਾ?
ਇਹ ਸੰਧੂ ਸਾਹਿਬ ਦੂਸਰਾ ਸੂਆ, ਪਰਸੋਂ ਦੀ ਸੂਈ ਆ।
ਕਿਆ ਬਾਤ, ਰੂਸ਼ੀ।
ਤੇ ਹਾਂਜੀ ਹਾਂਜੀ
ਤੇ ਜੱਟਾ ਇਹਦੇ ਕੋਲੇ ਪਰਸੋਂ ਦੀ ਸੂਈ ਥੱਲੇ ਧਾਰਾਂ ਕਿੰਨੀਆਂ? ਪੁੱਤ ਲੈ ਚੱਲ ਇਹਨੂੰ ਖੋਲ ਕੇ।
ਨੌ ਦਸ ਕਿਲੋ ਦੇ ਕਰੀਬ ਬੋਲਾ, ਨੌ ਦਸ ਕਿਲੋ ਦੇ ਕਰੀਬ ਬੋਲਾ ਤਿਆਰ ਹੈ।
ਨੌ ਦਸ ਕਿਲੋ ਬੋਲਾ ਰਾਣੀ ਕੋਲੇ ਤਿਆਰ ਆ। ਤੇ ਦੁੱਧ ਪਹਿਲੇ ਸੂਏ ਦਾ
ਬਹੁਤ ਚੰਗੇ ਦੁੱਧ ਵਾਲੀ ਕੱਟੀ ਜੀ। ਦੁੱਧ ਬਈ ਮੈਂ ਨਹੀਂ ਕੁਝ ਕਹਿੰਦਾ, ਮੈਂ ਪੁੱਛਦਾ ਹੀ ਨਹੀਂ ਯਾਰ, ਮੈਂ ਤੈਨੂੰ ਐਵੇਂ ਝੂਠ ਬੋਲਦੀ ਹੈ, ਆਪਣੀ ਆਦਤ ਹੀ ਨਹੀਂ ਸੰਧੂ ਸਾਹਿਬ। ਸਹੀ ਗੱਲ ਕਿ ਨਹੀਂ?
ਨਹੀਂ, ਤੇ ਐਤਕੀ ਕਿੰਨਾ ਦੇ ਜੂ ਫਿਰ?
ਹੁਣ ਦੇ ਦੂਗੀ ਜੀ ਬਾਰਾਂ ਤੇਰਾਂ ਕਿਲੋ,
ਦੇ ਦੂਗੀ। ਮੋੜ ਲਾ ਪੁੱਤ ਇੱਥੋਂ ਹੀ ਚਾਨਣਿਓ। ਇੰਨਾ ਦੁੱਧ ਸੱਜਣੋ ਮੈਂ ਇਹਨੂੰ ਪਾਉਣਾ ਚਾਹੀਦਾ, ਕੱਦ ਵਾਲੀ ਝੋਟੀ ਆ। ਬਾਕੀ ਜਿਹੜੇ ਭਰਾਵਾਂ ਨੇ ਇਹ ਜਾਨਵਰ ਚੋਇਆ ਉਹ ਉਹ ਹਰ ਇੱਕ ਨੂੰ ਪਤਾ ਕਿ ਇਹ ਹਾਂ ਰੂਸ਼ੀਆਂ ਮਈਆਂ,
ਪੰਦਰਾਂ ਵੀ ਪਾ ਸਕਦੀ ਹੈ, ਏਰੀਏ ਏਰੀਏ ਖਰੇ ਦੀ ਆ, ਪੰਦਰਾਂ ਵੀ ਪਾ ਸਕਦੀ, ਏਰੀਆ ਵੀ ਬਈ ਚੰਗਾ,
ਏਰੀਆ ਵੀ ਚੰਗਾ, ਮੈਂ ਵੀ ਚੰਗੀ ਆ, ਪਤਲੀ ਚਮੜੀ ਦੀ ਆ, ਚਵਾਈ ਤਾਂ ਬਹੁਤ ਚੰਗੀ ਹੋਊ ਹਨਾ।
ਚਵਾਈ ਬਈ ਬਹੁਤ ਚੰਗੀ, ਥਣ ਬਹੁਤ ਚੰਗਾ, ਲੇਵਾ ਬਹੁਤ ਚੰਗਾ, ਲੇਵਾ ਸ਼ਾਮ ਨੂੰ ਠੋਕ ਜਾਂਦੀ ਆ।
ਕਿਆ ਬਾਤ। ਆਹੋ ਪਿੱਛੋਂ ਕਰ ਖਾਂ ਨੂੰ ਮਾੜੀ ਜਿਹੀ ਚੈੱਕ ਤਾਂ ਕਰਾਈਏ। ਬੱਚਾ ਇਹਦੇ ਕੋਲੇ, ਇਹਦੇ ਕੋਲੇ ਆ ਗਿਆ ਕੱਟਾ।
ਬੱਚਾ ਬਈ ਕੱਟਾ ਆ ਗਏ। ਹਾਂ
ਲਾਸਟ ਵਾਲੀ ਮੈਂ ਥੱਲੇ ਕੱਟਾ ਸੱਜਣੋ, ਦੂਜੀਆਂ ਕੋਲੇ ਕੱਟੀਆਂ।
ਆ ਕੱਟਾ
ਲੇਵਾ ਭਾਂਡਾ ਚੈੱਕ ਕਰ ਲਓ। ਟਾਈਮ ਤੁਹਾਨੂੰ ਮੈਂ ਵੀਡੀਓ 'ਚ ਨੋਟ ਕਰਾਤਾ, ਸਾਢੇ ਬਾਰਾਂ ਦਾ ਸਮਾਂ ਸੀ। ਤੇ ਇਹ ਕਿੰਨੇ ਦਿਨਾਂ ਦੀ ਸੂਈ ਆ ਸ਼ਾਹ?
ਸਰ ਜੀ, ਇਹੋ ਸੂਈ ਆ, ਮਤਲਬ ਤੀਸਰੇ ਦਿਨ ਦੀ ਅੱਜ, ਦੂਸਰੇ ਜਾਂ ਤੀਸਰੇ ਦਿਨ ਮੋਹਲੇ ਤੇ ਆ ਬਈ, ਮੋਹਲੇ ਤੇ ਆ।
ਠੀਕ ਠੀਕ ਆ, ਠੀਕ ਆ, ਤਾਜੀ ਜਮਾਂ ਹੀ। ਓਕੇ।
ਹਾਂਜੀ ਹਾਂਜੀ ਭਾਅ ਇਹਦਾ
ਤੇ ਇਹਦਾ ਫਿਰ ਹਾਂਜੀ ਰੇਟ ਵੀਰ ਜੀ ਇਹਦਾ, ਉਂਕਾਰ ਸਿੰਘ ਜੀ, ਇੱਕ ਵੀ ਨਾ ਯਾਰ ਜਾਇਜ਼ ਦੇ ਦੇ, ਐ ਨਾ ਕਰਿਆ ਕਰ ਹੁਣ ਤੂੰ।
ਰੇਟ ਇੱਕ ਵੀਹ ਬਈ। ਹਾਂਜੀ ਦਸ ਦੀ ਦੇਵਾਂਗੇ, ਦਸ ਦੀ।
ਹੈਂ, ਇੱਕ ਦਸ ਦੀ।
ਹਾਂਜੀ ਇਹਦੀ ਵੀ ਬਈ ਗਾਹਕ ਆ ਗਈ ਗੱਡੀ
ਚਲੋ ਠੀਕ ਆ, ਕੋਈ ਸ਼ੱਕ ਕੋਈ ਗੱਲ ਨਹੀਂ,
ਆਪਣੇ ਘਰੇ ਬਈ। ਇਹ ਨਹੀਂ ਸੰਧੂ ਸਾਹਿਬ, ਬਾਬੇ ਦੀ ਇੰਨੀ ਕਿਰਪਾ, ਮੇਲਾ ਲੱਗਾ ਵਾ।
ਸ਼ੁਕਰ ਆ ਦਾਤੇ ਦਾ।
ਹਾਂਜੀ ਹਾਂਜੀ ਉਹ ਦਿਖਾ ਦੇ।
ਜੇ ਚੰਗੀਆਂ ਚੀਜ਼ਾਂ ਲਿਆਵਾਂਗੇ ਤੇ
ਹਾਂ ਇਹ ਨਹੀਂ ਕੋਈ ਝੂਠ ਆ।
ਹਾਂ
ਤੇ ਇੱਕ ਸੰਧੂ ਸਾਹਿਬ ਆ ਮੇਰਾ ਹੀਰਾ ਦਿਖਾ ਲਿਓ, ਮੈਂ ਘਰੇ ਗਿਆ ਕੋਈ ਭੈਣ ਭਰਾ ਦੱਸਣਾ ਤੂੰ ਆਖਿਆ ਚੰਗੀ ਸਾਂਭ ਕਰਨ ਡਿਆ ਵਾ, ਸਾਂਭਣ ਵਾਲਾ ਵਾ।
ਇਹ ਤੋਂ ਗਾਂਹ ਦਾ ਹੁਣ
ਮੈਂ ਘਰੇ ਤਿਆਰ ਕੀਤਾ ਜੀ,
ਕਿਆ ਬਾਤ,
ਪੰਦਰਾਂ ਮਹੀਨਿਆਂ ਦੀ ਹੋਇਆ ਜੀ। ਤੇ ਜਿਹੜੇ ਭੈਣ ਭਰਾਵਾਂ ਨੂੰ ਆਪਾਂ ਨੂੰ ਪਤਾ, ਉਹਨਾਂ ਨੂੰ ਤਾਂ ਪਤਾ ਵਾ ਜਿਹੜੇ ਆਉਂਦੇ ਆਪਣੇ ਕੋਲ।
ਬਹੁਤ ਜ਼ਿਆਦਾ ਚੰਗੀ
ਇਹ ਦੋ ਵਾਰ ਹੀਟ ਕੱਢ ਗਈ ਹੈ ਜੀ ਕੱਟੀ।
ਕੱਟੀ, ਕਿਆ ਬਾਤ।
ਹਾਂ
ਤੇ ਇਹ ਲਈ ਵੀ ਉਵੇਂ ਹੀ ਸੀ ਜਾਨ ਬਚਾਈ ਚ ਕਿ ਊਂ ਲਈ ਮੱਝ ਚੰਗੀ ਦੀ ਹੈ?
ਇਹ ਨਹੀਂ ਨਹੀਂ ਬਈ, ਇਹ ਮੱਝ ਚੰਗੀ ਦੀ ਲਈ ਸੀ,
ਓਕੇ ਓਕੇ ਓਕੇ, ਬਹੁਤ ਚੰਗੀ ਕੱਟੀ ਤਿਆਰ।
ਚਾਰ ਹਜ਼ਾਰ ਦੀ ਲਈ ਸੀ, ਆਪਾਂ ਵੇਚਦੇ ਨਹੀਂ ਆ ਨਾ ਇਹ ਸੇਲ ਆ।
ਹਾਂ ਇਹ ਤਾਂ
ਚਾਲੀ ਹਜ਼ਾਰ ਰੁਪਈਆ ਕੱਲ ਜ਼ੋਰ ਲਾਉਂਦੇ ਸੀ।
ਨਹੀਂ, ਇਹ ਤਾਂ ਹੈਗੀ ਆ ਰੁਪਈਆਂ ਦੀ, ਇਹਦੇ ਤਾਂ ਪਤਾ ਹੀ ਨਹੀਂ ਕਿੰਨੇ ਵੱਟੇ ਜਾਣ।
ਹਾਂ ਦਿਖਾ ਸੰਧੂ ਸਾਹਿਬ, ਆਖਿਆ ਠੀਕ ਹੈ ਚੀਜ਼
ਹੂੰ ਤੋਹਫਾ
ਇਹ ਚੀਜ਼ ਹੁਣ ਹੀ ਦੇਖ ਇਹਦੀਆਂ ਵੱਜਣਾ ਕੋਈ।
ਵਾਕਈ ਲਿਓਲਟੀ ਵੇ ਕਰਮਾਂ ਵਾਲੀ, ਪਹਿਲੇ ਸੂਏ ਝੋਟੀ ਪੰਦਰਾਂ ਕਿਲੋ ਦੁੱਧ ਦਿਓ ਹਨਾ।
ਹਾਂ ਪੰਦਰਾਂ ਮਹੀਨਿਆਂ ਦੀ ਹੋ ਗਈ ਆ, ਦੋ ਵਾਰ ਹੀਟ ਕੱਢ ਕੇ ਆਪਾਂ ਬਣਾਈ ਆ।
ਹਾਂ ਇਹ ਸੀਗੇ ਸੱਜਣੋ ਐਨੀਮਲ ਜਿਹੜੇ ਫੋਰ ਸੇਲ ਵਿਕਾਊ ਆ ਪਿੰਡ ਘੋਗਾ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ।
ਜਾਂ ਪਾਣੀ ਲਿਆ, ਠੰਡਾ ਪਾ ਕੇ ਲਿਆ।
ਉਹ ਅੰਕਲ ਹੋਣਾ ਲਈ ਆ।
ਤੇ ਜਿਹੜਾ ਵੀ ਪਸੰਦ ਆ ਗਿਆ, ਤਸੱਲੀ ਕਰਨਾ ਤੁਹਾਡਾ ਹੱਕ ਆ।
ਹੋਰ ਜੀ ਵਧੀਆ ਵਧੀਆ ਜੀ।
ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ, ਤੁਹਾਡਾ ਧੰਨਵਾਦ।
ਹੋਰ ਬਾਪੂ ਜੀ ਟਾਈਮ ਜੀ ਆਂਟੀ ਨਾਲ ਬੈਠੋ ਅੰਦਰ।